ਵੀਨੇ ਹੋ ਗਏ ਕੁੜੀ ਫੋਨ ਹੀ ਨਹੀਂ ਚੱਕਦੀ ਪਤਾ ਨਹੀਂ ਠੀਕ ਹੈ ਪਤਾ ਨਹੀਂ ਨਾ ਆਂਟੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਪੁੱਤ ਜਿਉਂਦਾ ਰਹੇ ਕਿਵੇਂ ਹੋ ਠੀਕ ਹੋ ਹੋਰ ਠੀਕ ਹੋ ਤੁਸੀਂ ਗਿੰਨੀ ਦਾ ਵਧੀਆ ਚੱਲਦਾ ਕੈਨੇਡਾ 'ਚ ਕੰਮ ਹਾਂ ਪੁੱਤ ਠੀਕ ਹੈ ਗਿੰਨੀ ਦਾ ਕੰਮ ਵਧੀਆ ਚੱਲਦਾ ਗੱਲ ਹੁੰਦੀ ਰਹਿੰਦੀ ਆ ਕਿੱਥੇ ਪੁੱਤ ਮਹੀਨੇ 'ਚ ਇੱਕ ਅੱਧੀ ਵਾਰੀ ਗੱਲ ਹੁੰਦੀ ਐ ਉਹ ਵੀ ਇੱਕ ਡੇਢ ਮਿੰਟ ਵਾਸਤੇ ਬਿਜੀ ਵਾਲੀ ਰਹਿੰਦੀ ਐ ਨਾ ਹੁਣ ਤਾਂ ਸਗੋਂ ਦੀ ਮੈਨੂੰ ਬੜਾ ਜ਼ਰੂਰੀ ਕੰਮ ਸੀ ਉਹਦੇ ਤਾਂ ਹੋਣੀ ਨਹੀਂ ਚੱਕਦੀ ਮੇਰਾ ਅੱਛਾ ਸਭ ਠੀਕ ਤਾਂ ਹੈ ਤੁਸੀਂ ਪਰੇਸ਼ਾਨ ਜੇ ਲੱਗਦੇ ਹੋ ਪੁੱਤ ਗਿੰਨੀ ਨੂੰ ਕੈਨੇਡਾ ਭੇਜਣ ਵਾਸਤੇ ਨਾ ਲੋਨ ਲਿਆ ਸੀ ਬੈਂਕ ਤੋਂ 10 ਲੱਖ ਦਾ 4 ਲੱਖ ਰੁਪਏ ਤਾਂ ਭਰਤਾ ਸੀਗਾ 6 ਲੱਖ ਅਜੇ ਵੀ ਬਾਕੀ ਹੈ ਹਰੇਕ ਮਹੀਨੇ ਮੇਰੇ ਖਾਤੇ ਚੋਂ ਕਸ਼ਤ ਜਾਂਦੀ ਹੈ ਪਿਛਲੀ ਵਾਰੀ ਵੀ ਬਹੁਤ ਔਖੇ ਹੋ ਕੇ ਕਿਸ਼ਤ ਭਰੀ ਸੀਗੀ ਹੁਣ ਫੇਰ ਭਰਨੀ ਹੈ ਤੇ ਉੱਤੋਂ ਗਿੰਨੀ ਮੇਰਾ ਫੋਨ ਨਹੀਂ ਚੱਕਦੀ ਪਤਾ ਨਹੀਂ ਚਵਾਕੜੀ ਉੱਥੇ ਕਿੰਨੀ ਔਖੀ ਹੈ ਇੱਕ ਵਾਰੀ ਮੈਂ ਟਰਾਈ ਕਰਕੇ ਦੇਖਾਂਂਟੀ ਜੀ हाँ पुत्त ले तू देखला फोन करके मेरा ता फोन ही नहीं चकदी एक बारी मैं अपने वाले फोन तो करके देखदा ਰਿੰਗ ਜਾ ਰਹੀ ਹੈ ਜੀ ਸ਼ੁਕਰ ਹੈ ਹੈਲੋ ਕਿਹਨੇ ਬੋਲ ਰਿਹਾ ਤੁਸੀਂ ਹਾਂਜੀ ਤੁਸੀਂ ਕੌਣ ਮੈਡਮ ਮੈਂ ਪੰਜਾਬ ਗਰੋਥ ਗਰੁੱਪ ਤੋਂ ਗੱਲ ਕਰਦਾ ਆ ਤੁਹਾਡੇ ਮਦਰ ਬਲਜੀਤ ਕੌਰ ਸਾਡੀ ਐਨੂਅਲ ਲੱਕੀ ਫੰਡ ਗਰੋਥ ਚ ਲੱਕੀ ਵਿਨਰ ਨੇ ਉਹਨਾਂ ਨੂੰ 2 ਕਰੋੜ ਦੀ ਲਾਟਰੀ ਲੱਗੀ ਆ ਉਹਨਾਂ ਨੇ ਫਾਰਮ 'ਚ ਤੁਹਾਡਾ ਨੰਬਰ ਲਿਖਾਇਆ ਸੀਗਾ ਫਰਦਰ ਪ੍ਰੋਸੈਸ ਲਈ ਅੱਛਾ ਪਰ ਮੰਮੀ ਨੇ ਤਾਂ ਮੈਨੂੰ ਕੁਝ ਵੀ ਨਹੀਂ ਦੱਸਿਆ ਮੈਡਮ ਉਹ ਤੁਹਾਨੂੰ ਕਾਫੀ ਦਿਨਾਂ ਤੋਂ ਟਰਾਈ ਕਰ ਰਹੇ ਨੇ ਪਰ ਤੁਸੀਂ ਉਹਨਾਂ ਦਾ ਫੋਨ ਚੱਕਿਆ ਨਹੀਂ ਹੋਣਾ ਇਸ ਲਈ ਮੈਂ ਤੁਹਾਨੂੰ ਫੋਨ ਕੀਤਾ ਆ ਅੱਛਾ ਮੰਮੀ ਇਸ ਕਰਕੇ ਫੋਨ ਕਰ ਰਹੀ ਸੀ ਅਬ ਸਰ ਤੁਸੀਂ ਮੈਨੂੰ ਦੱਸੋ ਕੀ ਕਰਨਾ ਪਊਗਾ ਇਹ ਲਾਟਰੀ ਦੇ ਪੈਸੇ ਵਿਡਰਾਅ ਕਰਾਉਣ ਲਈ ਜਿਆਦਾ ਕੁਝ ਨਹੀਂ ਬਸ ਤੁਸੀਂ ਆਪਣੇ ਮਦਰ ਦੇ ਅਕਾਊਂਟ 'ਚ 7 ਲੱਖ ਰੁਪਇਆ ਡਿਪੋਜ਼ਿਟ ਕਰਾਉਣਾ ਆ ਤੇ ਉਹ 7 ਲੱਖ ਰੁਪਏ ਦੀ ਤੁਸੀਂ ਫਿਰ ਐਫ ਡੀ ਕਰਵਾਣੀ ਆ ਉਸ ਤੋਂ ਬਾਅਦ ਜਿਹੜੀ ਲਾਟਰੀ ਦੀ ਮਨੀ ਆ ਉਹ ਤੁਹਾਡੀ ਮਦਰ ਦੇ ਅਕਾਊਂਟ 'ਚ ਆ ਜਾਊਗੀ ਠੀਕ ਹੈ ਸਰ ਮੈਂ ਪੈਸੇ ਕਰਵਾ ਦਾਂਗੀ ਪਰ ਪਹਿਲਾਂ ਨਾ ਮੈਂ ਆਪਣੀ ਮੰਮੀ ਨਾਲ ਗੱਲ ਕਰ ਲਵਾਂ ਹਾਂਜੀ ਠੀਕ ਹੈ ਜੀ 40 ਲੱਖ ਸੇਵ ਕਰ ਲੇ ਤੂੰ ਕਰੋੜ ਇਧਰ ਆ ਜਣਿਆ ਫੇਰੀ ਤਾਂ ਜ਼ਿੰਦਗੀ ਬਣ ਜੂ ਆਂਟੀ ਥੋੜੀ ਕੁੜੀ 30 ਕਹਾਣ ਦੇ ਲਾਇਕ ਨਹੀਂ ਹੈਗੀ ਇੱਕ ਨੰਬਰ ਦੀ ਮਤਲਬ ਹੀ ਆ ਉਸਨੇ ਤੁਹਾਡਾ ਨੰਬਰ ਬਲੌਕ ਲਿਸਟ ਚ ਪਾਇਆ ਹੋਇਆ ਸੀ 블록 ਮਤਲਬ ਮਤਲਬ ਕਿ ਤੁਹਾਡਾ ਫੋਨ ਉਸ ਕੋਲ ਨਾ ਜਾਵੇ ਤੇ ਤੁਸੀਂ ਉਸ ਤੋਂ ਪੈਸੇ ਨਾ ਮੰਗ ਸਕੋ ਉਸ ਨੂੰ ਸਿਰਫ ਪੈਸਿਆਂ ਤੱਕ ਮਤਲਬ ਆ ਜੇ ਬੈਂਕਾਂ ਦੇ ਦਾ ਪੈਸਾ ਮੋੜਨਾ ਚਾਹੁੰਦੇ ਹੋ ਨਾ ਤਾਂ ਜਿਵੇਂ ਤੁਹਾਨੂੰ ਮੈਂ ਕਹਿੰਨਾ ਓਵੇਂ ਕਰਿਓ ਸ਼ਾਮ ਤੱਕ ਫੋਨ ਆਇਆ ਲਿਓ ਉਸ ਦਾ ਹਲੋ ਮੈਂ ਤਾਂ ਸ਼ਾਮ ਦੀ ਗੱਲ ਕਰਦਾ ਸੀ ਇਹਦਾ 5 ਮਿੰਟ ਨਹੀਂ ਲਾਇਆ ਫੋਨ ਕਰਨ ਨੂੰ ਚੱਕੋ ਤੇ ਜਿਵੇਂ ਮੈਂ ਤੁਹਾਨੂੰ ਕਿਹਾ ਨਾ ਉਵੇਂ ਹੀ ਕਿਹੋ ਠੀਕ ਹੈ ਤੂੰ ਹਾਂ ਦੀ ਠੀਕ ਹੈ ਤੂੰ ਹਾਂ ਹਾਂ ਮੰਮੀ ਠੀਕ ਆ ਅੱਛਾ ਮੈਨੂੰ ਇੱਕ ਗੱਲ ਦੱਸ ਤੇਰੀ 2 ਕਰੋੜ ਦੀ ਲਾਟਰੀ ਲੱਗੀ ਆ ਬੋਲਦੀ ਨਹੀਂ ਹਾਂ ਪੁੱਤ ਲੱਗੀ ਐ ਸੱਚੀ ਇਹ ਤਾਂ ਬਹੁਤ ਹੀ ਅਗਲ ਹੋ ਗਈ ਅੱਛਾ ਮੇਰੀ ਗੱਲ ਸੁਣ ਮੈਂ ਨਾ ਤੇਰੇ ਅਕਾਊਂਟ 'ਚ ਨਾ 7 ਲੱਖ ਰੁਪਏ ਪਵਾ ਰਹੀ ਆ ਵੀ ਉਹਨਾਂ ਨੇ ਮੈਨੂੰ ਕਿਹਾ ਕਿ ਜਦੋਂ ਮੈਂ ਤੇਰੇ ਅਕਾਊਂਟ 'ਚ 7 ਲੱਖ ਰੁਪਏ ਪਾਵਾਂਗੀ ਤੂੰ ਉਹਦੀ ਐਫਟੀ ਕਰਾ ਲਈ ਤਾਂ ਹੀ ਤੇਰੇ ਕੋਲੋਂ ਪੈਸੇ ਆਣਗੇ ਸਮਝ ਗਈ ਨਾ ਹਾਂ ਪੁੱਤ ਮੈਂ ਤੈਨੂੰ ਇਹੀ ਤਾਂ ਦੱਸਣਾ ਸੀਗਾ ਤੂੰ ਫੋਨ ਹੀ ਨਹੀਂ ਚੱਕਿਆ ਮੇਰਾ ਓ ਮਮੀ ਬਾਹਲੇ ਕੰਮ ਹੁੰਦੇ ਨੇ ਇੱਥੇ ਬਾਹਲੇ ਮੁਲਕ ਨਾਲੇ ਇੱਥੇ ਤਾਂ ਰੋਟੀ ਖਾਣ ਦਾ ਵੀ ਟਾਈਮ ਨਹੀਂ ਮਿਲਦਾ ਚੱਲ ਤੂੰ ਉਹ ਗੱਲਾਂ ਨੂੰ ਛੱਡ ਮੇਰੀ ਗੱਲ ਸੁਣ ਜਦੋਂ ਤੇਰੇ ਅਕਾਊਂਟ 'ਚ ਪੈਸੇ ਪਾਦਣਗੇ ਨਾ ਤੂੰ ਸਾਰੇ ਪੈਸੇ ਵਾਪਸ ਮੈਨੂੰ ਪਾ ਦੇ ਠੀਕ ਹੈ ਮੈਨੂੰ ਪਤਾ ਕਿੱਦਾਂ ਵਰਤਣੇ ਨੇ नाले मैं थोड़े थोड़े करके तेन भेज दी रवानी चल हूं ना मैं तेरे खाते च पैसे पवा रही हूँ मैं देखिए देखी आगे? हाँ ती आ पैसे का ठीक है अच्छा मेरी गल सुन तू जब तू बैंक जाएगी ना बैंक वाले नाल मेरी गल करा दे चल चंगा मैं हुन रख दिया सुन आज जल्दी ठीक है गन्नी एक मिनट गल सुन मेरी बोलो ਮੇਥੋ ਜਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੋ ਗਈ ਤੈਨੂੰ ਕੈਨੇਡਾ ਭੇਜ ਕੇ ਤੇਰਾ ਬਾਪ ਤੇਰੇ ਲਈ ਪੈਸੇ ਜੋੜਦਾ ਜੋੜਦਾ ਮਰ ਗਿਆ ਤੇ ਮੈਂ ਆਪਣਾ ਘਰ ਤੱਕ ਗਹਿਣੇ ਰੱਖਤਾ ਤੇਰਾ ਲੋਨ ਕਰਵਾਉਣ ਵਾਸਤੇ ਤਾਕੇ ਤੂੰ ਗਰੀਬੀ ਚ ਨਾ ਮਰੇ ਪਰ ਤੂੰ ਇਹ ਸਾਰੇ ਕਾਸੇ ਦਾ ਮੈਨੂੰ ਆਸੇ ਲਾ ਦਿੱਤਾ ਚੰਗਾ ਹੁੰਦਾ ਮੈਂ ਤੈਨੂੰ ਪੜਾਉਂਦੀ ਨਾ ਕਿਤੇ ਝਾੜੂ ਪੋਚਾ ਕਰਨੀ ਲਾ ਦਿੰਦੀ ਮੇਰੇ ਵਾਂਗੂ ਗਿੰਨੀ ਮੈਂ ਤੇਰੀ ਤਰੱਕੀ ਵਾਸਤੇ ਕੀ ਕੀ ਨਹੀਂ ਕੀਤਾ ਤੈਨੂੰ ਆਪਣੀ ਮਾਂ ਦਾ ਜਿਵੇਂ ਹੀ ਦਰਸ ਨਹੀਂ ਆਇਆ ਤੂੰ ਮੈਨੂੰ ਕੀ ਕਹਿੰਦੀ ਹੁੰਦੀ ਸੀ ਵੀ ਮਾਂ ਮੈਨੂੰ ਕੈਨੇਡਾ ਭੇਜ ਦੇ ਮੈਂ ਤੈਨੂੰ ਉੱਥੇ ਬਾਹਰ ਬੁਲਾ ਲੂੰਗੀ ਤੇ ਅੱਜ ਅੱਜ ਤੂੰ ਮੇਰਾ ਨੰਬਰ ਹੀ ਬਲੌਕ ਕਰਤਾ ਕਿ ਮੈਂ ਤੇ ਤੁ ਪੈਸੇ ਨਾ ਮੰਗ ਸਕਾਂ ਤੇ ਅੱਜ ਮਤਲਬ ਨੂੰ ਫੋਨ ਕਰ ਲਿਆ ਤੂੰ ਇੱਕ ਵਾਰ ਨਹੀਂ ਪੁੱਛਿਆ ਵੀ ਮਾਂ ਤੂੰ ਕਿਵੇਂ ਐ ਕਿਵੇਂ ਨਾ ਜੇ ਪੁੱਛਿਆ ਤਾਂ ਬਸ ਲੋਟਰੀ ਦੇ ਪੈਸੇ ਲਈ ਮੰਮੀ ਗਿੰਨੀ ਤੈ ਮੇਰਾ ਨੰਬਰ ਬਲੌਕ ਕੀਤਾ ਨਾ ਨਹੀਂ ਨਹੀਂ ਮੰਮੀ ਤੇ ਅੱਜ ਮੈਂ ਤੇਰਾ ਨੰਬਰ ਬਲੌਕ ਕਰਦੀ ਆ ਅੱਜ ਤੋਂ ਬਾਅਦ ਮੈਨੂੰ ਕਦੇ ਵੀ ਫੋਨ ਨਾ ਕਰੀ ਤੇਰਾ ਮੇਰਾ ਰਿਸ਼ਤਾ ਖਤਮ ਤੇਰੀ ਮਾਂ ਮਰ ਗਈ ਤੇਰੇ ਲਈ ਹੈਲੋ ਮੰਮੀ ਕੋਈ ਨਹੀਂ ਜਦੋਂ ਕੋਈ ਵੀ ਰਿਸ਼ਤਾ ਇਹੋ ਜੀ ਜਗ੍ਹਾ ਤੇ ਪਹੁੰਚ ਜਾਵੇ ਨਾ ਤਾਂ ਉਸ ਦਾ ਖਤਮੇ ਹੋਣਾ ਸਭ ਤੋਂ ਚੰਗਾ ਆ ਚਾਹੇ ਉਹ ਰਿਸ਼ਤਾ ਆਪਣੇ ਧੀ ਪੁੱਤ ਦਾ ਹੀ ਕਿਉਂ ਨਾ ਹੋਵੇ ਮਤਲਬ ਹੀ ਰਸਤੇ ਕਦੇ ਵੀ ਕਿਸੇ ਦੇ ਕੰਮ ਦੇ ਨਹੀਂ ਹੁੰਦੇ ਇਹਨਾਂ ਨੂੰ ਬਸ ਤੁਹਾਡੇ ਮਤਲਬ ਤੱਕ ਲੋੜ ਰਹਿੰਦੀ ਆ ਮਤਲਬ ਨਿਕਲਿਆ ਫਿਰ ਤੂੰ ਕੌਣ ਤੇ ਮੈਂ ਕੌਣ ਬਾਈ ਦੇਖੋ ਇੰਨੀਆਂ ਸੋਹਣੀਆਂ ਵੀਡੀਓਜ਼ ਤੁਹਾਡੇ ਤੱਕ ਲੈ ਕੇ ਆ ਰਹੇ ਆ ਬਹੁਤ ਮਿਹਨਤ ਲੱਗਦੀ ਆ ਇਹੋ ਜੀ ਗਰਮੀ ਚ ਬਾਹਰ ਜਾ ਕੇ ਵੀ ਸ਼ੂਟ ਕਰਨਾ ਪੈਂਦਾ ਆ ਤੁਸੀਂ ਲਾਈਕ ਸ਼ੇਅਰ ਤੇ ਕਮੈਂਟਸ ਜ਼ਰੂਰ ਕਰਿਆ ਕਰੋ ਤੇ ਆਪਣੇ ਇਸ ਪੇਜ ਨੂੰ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਆਪਣੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲੋ ਤੇ ਬੈਲ ਆਈਕਨ ਪ੍ਰੈਸ ਕਰ ਲੋ ਤਾਂ ਕਿ ਐਦਾਂ ਦਾ मीनिंगफुल ਕੰਟੈਂਟ ਤੇ ਐਦਾਂ ਦਾ ਡੇਲੀ ਲਾਈਫ ਕੰਟੈਂਟ ਤੁਹਾਡੇ ਤੱਕ ਪਹੁੰਚਦਾ ਰਹੇ ਇਸ ਵੀਡੀਓ ਨੂੰ ਆਪਣੇ ਬੱਚਿਆਂ ਨਾਲ ਜ਼ਰੂਰ ਸ਼ੇਅਰ ਕਰਿਓ ਵੀਡੀਓ ਨੂੰ ਇੱਥੇ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਅਬਦੀ ਨੋਰੀ ਦੇ ਕੋਰ ਜਿਲੇਚਲ ਨੰਬਰ 13 ਵਧੀਆ ਕੁਆਲਿਟੀ ਸਾਫ਼ ਸੁਥਰਾ ਵਾਤਾਵਰਣ ਨਵੀਂ ਬਿਲਡਿੰਗ ਨਵਾਂ ਫਰਨੀਚਰ ਚਮਕ ਚਮਕ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਕ ਰਹਿਣ ਲਈ ਸਾਫ਼ ਸੁਥਰੇ ਕਮਰੇ ਵਿਆਹ ਸ਼ਾਦੀਆਂ ਤੇ ਕਿਤੇ ਪਾਰਟੀਆਂ ਲਈ ਸੁੰਦਰ ਹਾਲ ਕੀਮਤ ਵਿੱਚ ਸਭ ਤੋਂ ਸਸਤਾ ਹਮੇਸ਼ਾ ਯਾਦ ਰੱਖੋ ਹੋਟਲ ਦੇਵ ਹੈਵਨ ਹੋਟਲ ਦੇਵ ਹੈਵਨ ਹੋਟਲ ਦੇਵ ਹੈਵਨ ਬਠਿੰਡਾ ਰੋਡ ਸਾਹਮਣੇ ਨਵੀਂ ਦਾਣਾ ਮੰਡੀ ਤੋਂ ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ ठाण सातशो ठहत्तर अस्सी त्यांचं पॅन्टनवे सातशो ठहत्तर अस्सी त्यांचं